ਅੰਮ੍ਰਿਤਸਰ ਦੇ ਵਿੱਚ ਕੋਈ ਰੋਡ ਸਾਈਡ 'ਤੇ ਲੱਸੀ ਨਹੀਂ ਵੇਚਦਾ ਪਿਆ ਤੇ ਮੈਂ ਕਿਹਾ ਕਿਉਂ ਨਾ ਲੱਸੀ ਸੇਲ ਕੀਤੀ ਜਾਵੇ। ਤੇ ਮੈਂਗੋ ਲੱਸੀ ਦੇ ਵਿੱਚ ਐਕਚੁਅਲੀ ਇਹਦੇ ਵਿੱਚ ਕ੍ਰਸ਼ ਤੇ ਮੈਂਗੋ ਦਾ ਪਲਪ ਐਡ ਕਰਕੇ ਇਹਨੂੰ ਮੈਂਗੋ ਫਲੇਵਰ ਦਿੱਤਾ, ਥੋੜ੍ਹਾ ਯੂਨੀਕ ਜਿਹਾ ਬਣਾਇਆ ਇਹਨੂੰ ਮੈਂ। ਤੇ ਮਨ ਦੇ ਵਿੱਚ ਕਦੀ ਹੈਗਾ ਨਹੀਂ ਸੀ ਬਾਹਰ ਜਾਣਾ ਹੈ। ਮੈਂ ਜੌਬ ਕਰਦਾ ਸੀ ਆਟੋਮੋਬਾਈਲ ਲਾਈਨ ਦੇ ਵਿੱਚ, ਮੈਂ ਜੌਬ ਛੱਡ ਕੇ ਆਇਆ ਰੀਸੈਂਟਲੀ, ਵਧੀਆ ਸੈਲਰੀ ਸੀ ਮੇਰੀ। ਮਨ ਹੈਗਾ ਸੀ ਕਿ ਕੋਈ ਆਪਣਾ ਛੋਟਾ ਸਟਾਰਟਅਪ ਕਰੋ, ਪਰ ਇੱਕ ਹਿੰਮਤ ਨਹੀਂ ਪੈਂਦੀ ਸੀ ਤੇ ਹੁਣ ਬੇਸਿਕਲੀ ਸਟਾਰਟ ਕਰ ਲਿਆ ਮੈਂ ਆਪਣਾ ਬਿਜ਼ਨਸ। ਜਦੋਂ ਕੰਮ ਸਟਾਰਟ ਕਰਨਾ ਹੋਵੇ ਤੇ ਫਿਰ ਤੁਹਾਨੂੰ ਸ਼ਰਮ ਸਾਈਡ 'ਤੇ ਰੱਖਣੀ ਪੈਣੀ ਆ। ਤੇ ਲੱਸੀ ਨੂੰ ਮੈਂ ਚਾਟੀ 'ਚ ਬਣਾਉਣਾ ਬੇਸਿਕਲੀ, ਕੋਈ ਮਸ਼ੀਨ ਦਾ ਯੂਜ਼ ਨਹੀਂ ਕਰਦਾ। ਨੈਚੁਰਲ ਜਿਹੜੀ ਹੈਗੀ ਹੈ ਚਾਟੀ, ਚਾਟੀ 'ਚ ਮੇਰੀ ਲੱਸੀ ਬਣਦੀ ਹੈ। ਮਿੱਟੀ ਦਾ ਭਾਂਡਾ ਹੁੰਦਾ, ਲੱਕੜ ਦਾ ਜਿਹੜੀ ਇਹਦੀ ਜਿੱਦਾਂ ਤੁਸੀਂ ਘੁਮਾਉਂਦੇ ਜੋ ਲੱਕੜ ਦਾ ਹੁੰਦਾ, ਵਿੱਚ ਲੋਹੇ ਦਾ ਰੋਡ ਪਈ ਹੁੰਦੀ ਆ ਤੇ ਬੇਸਿਕਲੀ ਜਿਹੜੇ ਉਹਨੂੰ ਤੱਤਵ ਚਾਹੀਦੇ ਉਹ ਇਹ ਤੋਂ ਮਿਲ ਜਾਂਦੇ ਆ। ਤੇ ਜਿਹੜਾ ਮਿੱਟੀ ਦਾ ਭਾਂਡਾ ਹੁੰਦਾ ਬੇਸਿਕਲੀ ਲੱਸੀ ਦੀ ਤਸੀਰ ਨੂੰ ਠੰਡੀ ਕਰਦਾ।
ਗਰਮੀਆਂ ਦਾ ਕਹਿਰ ਜਿੱਥੇ ਹਰ ਰੋਜ਼ ਵੱਧ ਰਿਹਾ, ਉੱਥੇ ਹੀ ਗੱਲ ਕਰੀਏ ਤਾਂ ਤੁਹਾਨੂੰ ਵੱਖੋ ਵੱਖਰੀਆਂ ਚੀਜ਼ਾਂ ਦਿਖਾਈਆਂ ਜਿਸ ਦੇ ਨਾਲ ਗਰਮੀ ਨਾਲ ਰਾਹਤ ਮਿਲ ਸਕਦੀ ਹੈ। ਮਗਰ ਜੇਕਰ ਅਸੀਂ ਡਾਕਟਰਾਂ ਦੀ ਗੱਲ ਕਰੀਏ ਜਾਂ ਸਾਇੰਸਦਾਨਾਂ ਦੀ ਗੱਲ ਕਰੀਏ ਤਾਂ ਜਿਹੜਾ ਟੈਂਪਰੇਚਰ ਅੰਮ੍ਰਿਤਸਰ ਸ਼ਹਿਰ ਦਾ ਖਾਸ ਤੌਰ ਤੇ ਗੱਲ ਕਰੀਏ ਤਾਂ 45 ਤੋਂ 48 ਡਿਗਰੀ ਵੱਧ ਦਾ ਨੋਟ ਕੀਤਾ ਜਾ ਰਿਹਾ। ਪੰਜਾਬ ਭਰ ਦੇ ਵਿੱਚ ਗਰਮੀ ਹਰ ਰੋਜ਼ ਵੱਧਦੀ ਜਾ ਰਹੀ ਹੈ। ਤੁਹਾਨੂੰ ਵੱਖੋ ਵੱਖਰੇ ਆਪਾਂ ਦਿਖਾਏ, ਜਿਸ ਤਰ੍ਹਾਂ ਕੜਿਆਂ ਦੀ ਹੋ ਗਈ, ਤੁਹਾਨੂੰ ਜਿਸ ਤਰ੍ਹਾਂ ਲੱਸੀ ਵਗੈਰਾ ਹੋ ਗਈ ਜਾਂ ਸ਼ਰਦਾਈ ਦੀ ਗੱਲ ਕਰੀਏ, ਤੁਹਾਨੂੰ ਵੱਖੋ ਵੱਖਰੀਆਂ ਚੀਜ਼ਾਂ ਦਿਖਾਈਆਂ। ਮਗਰ ਤੁਹਾਨੂੰ ਇੱਕ ਅੱਜ ਖਾਸ ਲੱਸੀ ਦਿਖਾਵਾਂਗੇ ਕਿ ਇੱਕ ਨੌਜਵਾਨ ਵੱਲੋਂ ਇੱਕ ਸੈਟਅਪ ਸ਼ੁਰੂ ਕੀਤਾ ਗਿਆ ਖਾਸ ਲੱਸੀ। ਲੱਸੀ ਦੇ ਵਿੱਚ ਖਾਸੀਅਤ ਕੀ ਹੈ ਕਿ ਉਸ ਦੇ ਵਿੱਚ ਜਿਹੜੀ ਲੱਸੀ ਦਾ ਨਾਮ ਹੈ, ਉਸ ਲੱਸੀ ਦਾ ਨਾਮ ਹੈ ਠੰਡ ਰੱਖ ਤੇ ਲੱਸੀ ਪੀ ਲੱਸੀ। ਖਾਸ ਤੌਰ ਤੇ ਜੋ ਨਾਮ ਹੈ ਮੈਂਗੋ ਲੱਸੀ। ਮੁੰਡੇ ਕੋ ਆਪਾਂ ਜ਼ਰੂਰੀ ਜਾਣਾਂਗੇ ਨੌਜਵਾਨ ਕੋ ਕਿ ਕੀ ਸੁਪਨਾ ਸੀ, ਕੀ ਸੈਟਅਪ ਲਗਾਉਣ ਦਾ ਮਨਸ਼ਾ ਸੀ, ਗੱਲਬਾਤ ਜ਼ਰੂਰ ਕਰ ਲੈਂਦੇ। ਜੀ ਸਤਿ ਸ਼੍ਰੀ ਅਕਾਲ, ਸਭ ਤੋਂ ਪਹਿਲਾਂ ਤਾਂ ਨਾਮ ਦੱਸ।
ਬਾਈ, ਮੇਰਾ ਨਾਮ ਮਨਪ੍ਰੀਤ ਹੈ ਬਾਈ।
ਜੀ, ਕਿਵੇਂ ਮਨ 'ਚ ਆਇਆ ਕਿ ਇਸ ਤਰ੍ਹਾਂ ਦਾ ਸੈਟਅਪ ਚਾਲੂ ਕਰਨਾ ਚਾਹੀਦਾ?
ਸੈਟਅਪ ਬੇਸਿਕਲੀ ਅੰਮ੍ਰਿਤਸਰ ਦੇ ਵਿੱਚ ਕੋਈ ਰੋਡ ਸਾਈਡ 'ਤੇ ਲੱਸੀ ਨਹੀਂ ਵੇਚਦਾ ਪਿਆ ਤੇ ਮੈਂ ਕਿਹਾ ਕਿਉਂ ਨਾ ਲੱਸੀ ਸੇਲ ਕੀਤੀ ਜਾਵੇ। ਤੇ ਮੈਂਗੋ ਲੱਸੀ ਦੇ ਵਿੱਚ ਐਕਚੁਅਲੀ ਇਹਦੇ ਵਿੱਚ ਕ੍ਰਸ਼ ਤੇ ਮੈਂਗੋ ਦਾ ਪਲਪ ਐਡ ਕਰਕੇ ਇਹਨੂੰ ਮੈਂਗੋ ਫਲੇਵਰ ਦਿੱਤਾ, ਥੋੜ੍ਹਾ ਯੂਨੀਕ ਜਿਹਾ ਬਣਾਇਆ ਇਹਨੂੰ ਮੈਂ, ਤੇ ਇਸ ਲਈ ਮੇਰਾ ਮਨ 'ਚ ਆਇਆ ਕਿ ਕਿਉਂ ਨਾ ਮੈਂਗੋ ਲੱਸੀ ਸੇਲ ਕੀਤੀ ਜਾਵੇ ਰੋਡ 'ਤੇ।
ਥੋੜ੍ਹਾ ਆਪਣੇ ਬਾਰੇ ਵੀ ਦੱਸੋ, ਕਿਵੇਂ ਮਨ 'ਚ ਆਇਆ, ਕੀ ਤੁਹਾਡੇ ਬੈਕਗ੍ਰਾਉਂਡ ਹੈ, ਕੀ ਕੁਛ ਹੈ, ਕਿਵੇਂ ਸ਼ੁਰੂ ਕੀਤਾ? ਕਿਉਂਕਿ ਅੱਜ ਕੱਲ੍ਹ ਦੀ ਨੌਜਵਾਨੀ ਜੇ ਦੇਖੀ ਗੱਲ ਕਰੀਏ ਤਾਂ ਬਾਹਰ ਨੂੰ ਜਾ ਰਹੀ ਹੈ, ਤੁਹਾਨੂੰ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ?
ਬਾਹਰ ਐਕਚੁਅਲੀ ਬੇਸਿਕਲੀ ਮੇਰੇ ਮਨ ਦੇ ਵਿੱਚ ਕਦੀ ਹੈਗਾ ਨਹੀਂ ਸੀ ਬਾਹਰ ਜਾਣਾ ਹੈ। ਮੈਂ ਜੌਬ ਕਰਦਾ ਸੀ ਆਟੋਮੋਬਾਈਲ ਲਾਈਨ ਦੇ ਵਿੱਚ, ਮੈਂ ਜੌਬ ਛੱਡ ਕੇ ਆਇਆ ਰੀਸੈਂਟਲੀ, ਵਧੀਆ ਸੈਲਰੀ ਸੀ ਮੇਰੀ, ਨੋ ਡਾਊਟ ਕਿ ਸੈਲਰੀ ਮੇਰੀ ਖਰਾਬ ਸੀ।
ਬਟ ਮੈਂ ਮਾਰਕੀਟਿੰਗ ਦੇ ਵਿੱਚ BBA ਕੀਤੀ ਆਪਣੀ, 2018 ਚ ਪਾਸ ਆਊਟ ਹੈ ਮੈਂ। ਤੇ ਮੇਰਾ ਸ਼ੁਰੂ ਤੋਂ ਮਨ ਹੈਗਾ ਸੀ ਕਿ ਕੋਈ ਆਪਣਾ ਛੋਟਾ ਸਟਾਰਟਅਪ ਕਰੋ, ਪਰ ਇੱਕ ਹਿੰਮਤ ਨਹੀਂ ਪੈਂਦੀ ਸੀ ਤੇ ਹੁਣ ਆ ਬੇਸਿਕਲੀ ਸਟਾਰਟ ਕਰ ਲਿਆ ਮੈਂ ਆਪਣਾ ਬਿਜ਼ਨਸ।
ਇਹ ਸਟੱਡੀ ਕਿੰਨੀ ਕੁ ਕੀਤੀ ਹੈ ਤੁਹਾਡੇ ਵੱਲ?
ਮੈਂ ਗ੍ਰੈਜੂਏਟ ਹਾਂ ਭਾਜੀ, BBA ਦੇ ਵਿੱਚ ਮਾਰਕੀਟਿੰਗ।
ਤੇ ਕਈ ਨੌਜਵਾਨ ਹੁੰਦੇ ਕਿ ਸ਼ਰਮ ਕਰਦੇ ਇਸ ਚੀਜ਼ਾਂ ਦੀ ਕਿ ਛੋਟਾ ਮੋਟਾ ਸੈਟਅਪ ਚਾਲੂ ਕਰਾਂਗੇ, ਸ਼ਰਮ ਆਉਂਦੀ ਹੈ। ਤੁਹਾਨੂੰ ਇਸ ਤਰ੍ਹਾਂ ਦਾ ਕੁਝ ਹੁੰਦਾ ਨਹੀਂ ਕਦੇ?
ਆਂਦੀ ਹੈ ਬਿਲਕੁਲ ਸਰ, ਸ਼ਰਮ ਕਿਉਂ ਨਹੀਂ ਆਂਦੀ? ਬਟ ਜਦੋਂ ਕੰਮ ਸਟਾਰਟ ਕਰਨਾ ਹੋਵੇ ਤੇ ਫਿਰ ਤੁਹਾਨੂੰ ਸ਼ਰਮ ਸਾਈਡ 'ਤੇ ਰੱਖਣੀ ਪੈਣੀ ਆ। ਮੈਂ ਗ੍ਰੈਜੂਏਟ ਹਾਂ ਤੇ ਐਕਚੁਅਲੀ ਬੇਸਿਕਲੀ ਗ੍ਰੈਜੂਏਟ ਬੰਦਾ ਜਦੋਂ ਪੜ੍ਹ ਜਾਂਦਾ ਹੈ ਤੇ ਉਹ ਕਹਿੰਦਾ ਯਾਰ ਮੈਂ ਰੋਡ 'ਤੇ ਕਿਉਂ ਕੰਮ ਕਰਾਂ ਜਾਂ ਸਾਈਡ 'ਤੇ ਦਿਹਾੜੀ ਵਾਲਾ ਕੰਮ ਕਿਉਂ ਕਰਾਂ? ਤੇ ਬੇਸਿਕਲੀ ਕੋਈ ਵੀ ਕੰਮ ਕਰਨਾ ਛੋਟਾ ਨਹੀਂ ਹੁੰਦਾ, ਇਸ ਲਈ ਫਿਰ ਮੈਂ ਕਿਹਾ ਨਹੀਂ, ਇਹ ਸਟਾਰਟਅਪ ਕਰਨਾ ਪੈਣਾ ਤੇ ਕਿਉਂ ਨਾ ਛੋਟੇ ਤੋਂ ਸਟਾਰਟ ਕੀਤਾ ਜਾਵੇ।
ਇਸ ਲੱਸੀ ਬਾਰੇ ਦੱਸੋ, ਕਿਵੇਂ ਬਣਦੀ ਹੈ ਲੱਸੀ ਤੇ ਕੀ ਕੁਝ ਇਹਦੇ ਵਿੱਚ ਐਡ ਔਨ ਹੁੰਦਾ?
ਬੇਸਿਕਲੀ ਇਹ ਦਹੀਂ ਦੀ ਲੱਸੀ ਬਣਦੀ ਹੈ, ਦਹੀਂ ਦੇ ਨਾਲ ਮੈਂ ਬਣਾਉਂਦਾ ਲੱਸੀ ਨੂੰ। ਤੇ ਆਹ ਮੈਂਗੋ ਲੱਸੀ ਹੈਗੀ ਹੈ ਮੇਰੀ। ਬੇਸਿਕਲੀ ਨਮਕੀਨ ਤੇ ਮੈਂਗੋ ਦੋ ਲੱਸੀ ਰੱਖਦਾ ਮੈਂ ਤੇ ਨਾਲ ਯੋਗਟ ਵੀ ਆ, ਯੋਗਟ ਵੀ ਘਰ ਹੀ ਤਿਆਰ ਕਰਦਾ ਮੈਂ। ਤੇ ਲੱਸੀ ਨੂੰ ਮੈਂ ਚਾਟੀ 'ਚ ਬਣਾਉਂਦਾ ਬੇਸਿਕਲੀ, ਕੋਈ ਮਸ਼ੀਨ ਦਾ ਯੂਜ਼ ਨਹੀਂ ਕਰਦਾ। ਨੈਚੁਰਲ ਜਿਹੜੀ ਹੈਗੀ ਹੈ ਚਾਟੀ, ਚਾਟੀ 'ਚ ਮੇਰੀ ਲੱਸੀ ਬਣਦੀ ਆ। ਆਹ ਚਾਟੀ ਪਈ ਆ, ਹਾਂ, ਆਹ ਚਾਟੀ 'ਚ ਬਣਦੀ ਹੈ ਲੱਸੀ। ਮਿੱਟੀ ਦਾ ਭਾਂਡਾ ਹੁੰਦਾ, ਲੱਕੜ ਦਾ ਜਿਹੜੀ ਇਹਦੀ ਜਿੱਦਾਂ ਤੁਸੀਂ ਘੁਮਾਉਂਦੇ ਜੋ ਲੱਕੜ ਦਾ ਹੁੰਦਾ, ਵਿੱਚ ਲੋਹੇ ਦਾ ਰੋਡ ਪਈ ਹੁੰਦੀ ਆ। ਤੇ ਬੇਸਿਕਲੀ ਜਿਹੜੇ ਉਹਨੂੰ ਤੱਤਵ ਚਾਹੀਦੇ ਉਹ ਇਹ ਤੋਂ ਮਿਲ ਜਾਂਦੇ ਆ। ਤੇ ਜਿਹੜਾ ਮਿੱਟੀ ਦਾ ਭਾਂਡਾ ਹੁੰਦਾ ਬੇਸਿਕਲੀ ਲੱਸੀ ਦੀ ਤਸੀਰ ਨੂੰ ਠੰਡੀ ਕਰਦਾ।
ਜੀ, ਲੋਕਾਂ ਦਾ ਰਿਸਪੌਂਸ ਦੀ ਗੱਲ ਕਰੀਏ ਤਾਂ ਲੋਕਾਂ ਦਾ ਰਿਸਪੌਂਸ ਕਿਸ ਤਰ੍ਹਾਂ ਦਾ ਮਿਲ ਰਿਹਾ?
ਬਿਲਕੁਲ ਲੋਕਾਂ ਨੂੰ ਟੇਸਟ ਲੱਗਦੀ ਆ। ਮੈਂ ਸੇਲ ਕੀਤੀ ਸੀ ਤੇ ਜਦੋਂ ਸਟਾਰਟ ਕੀਤਾ ਸੀ ਥੋੜ੍ਹਾ ਇੰਨਾ ਰਿਸਪੌਂਸ ਨਹੀਂ ਆਇਆ ਸੀ, ਬਟ ਹੁਣ ਥੋੜ੍ਹਾ ਜਿਹਾ ਵੀਡੀਓਜ਼ ਮੇਰੀਆਂ ਥੋੜ੍ਹੀਆਂ ਹੁੰਦੀਆਂ ਪਈਆਂ ਇੱਕ ਦੋ ਵਾਇਰਲ, ਤੇ ਉਹਦੀ ਵਜ੍ਹਾ ਨਾਲ ਲੋਕੀ ਕਾਫੀ ਪੀਂਦੇ ਪਏ ਨੇ, ਲੋਕਾਂ ਨੂੰ ਯੂਨੀਕ ਟੇਸਟ ਜਿਹੜਾ ਹੈਗਾ ਮਿਲਦਾ ਪਿਆ।
ਜੇ ਆਮ ਤੌਰ ਤੇ ਗੱਲ ਕਰੀਏ ਤਾਂ ਲੱਸੀ ਜਿਹੜੀ ਹੈ ਦਹੀਂ ਦੀ ਬਣਦੀ ਹੈ, ਮਗਰ ਵਿੱਚ ਮੈਂਗੋ ਐਡ ਕਰਨਾ ਕੋਈ ਅਲੱਗ ਚੀਜ਼ ਸੋਚੀ ਹੈ ਤੁਸੀਂ?
ਥੋੜ੍ਹਾ ਟੇਸਟ ਯੂਨੀਕ ਹੋ ਜਾਂਦਾ। ਨਾਰਮਲ ਲੱਸੀ ਦੇ ਘਰ ਦੇ ਵਿੱਚ ਵੀ ਲੋਕੀ ਬਣਾ ਕੇ ਪੀ ਲੈਂਦੇ ਆ। ਮੈਂਗੋ ਲੱਸੀ ਬੇਸਿਕਲੀ ਤੁਸੀਂ ਰੈਸਟੋਰੈਂਟ, ਵੱਡੇ ਰੈਸਟੋਰੈਂਟ 'ਚ ਜਾਓਗੇ ਉੱਥੇ ਤੁਹਾਨੂੰ ਮਿਲਣਾ, ਉਹਦੀ ਕੋਸਟ 80 80 90 90 ਰੁਪਏ ਹੋਣੀ ਉਹਦੀ ਕੋਸਟ। ਤੇ ਬੇਸਿਕਲੀ ਮੈਂ ਕਿਹਾ ਕਿਉਂ ਨਾ ਯਾਰ ਲੋਕਾਂ ਨੂੰ ਟੇਸਟ ਕਰਾਈ ਜਾਵੇ, ਯੂਨੀਕ ਟੇਸਟ ਹੈਗਾ ਥੋੜ੍ਹਾ ਜਿਹਾ।
ਜ਼ਰੂਰ ਦੱਸੋ ਕਿ ਇਹ ਲੱਸੀ ਕਿੱਥੇ ਲਗਾਈ ਜਾਂਦੀ ਹੈ, ਜਾਇਕਾ ਲੋਕ ਵੀ ਛਕ ਸਕਦੇ ਨੇ।
ਬੇਸਿਕਲੀ ਇਹ MM ਮਾਲਵੀਆ ਰੋਡ 'ਤੇ ਮੈਂ ਲਾਉਂਦਾ, ਫੁਲਕਾਰੀ ਸ਼ੋਰੂਮ ਦੇ ਓਪੋਜ਼ਿਟ ਹੈਗਾ ਮੈਂ। ਤੇ ਆਪਣਾ ਨੋਵਲਟੀ ਚੌਂਕ ਤੋਂ ਜਦੋਂ ਕ੍ਰਿਸਟਲ ਚੌਂਕ ਵੱਲ ਨੂੰ ਜਾਈਏ ਤੇ ਰੋਡ ਦੇ ਵਿੱਚ ਘਰ ਮੈਂ ਆ ਜਿਹੜਾ ਹੈਗਾ ਸੈਟਅਪ ਕੀਤਾ।
ਜ਼ਰੂਰ ਇਹ ਲੱਸੀ ਛਕਣ ਵਾਸਤੇ ਲੋਕ ਵੀ ਇੱਥੇ ਪਹੁੰਚੇ ਨੇ ਜੀ। ਕੀ ਨਾਮ ਹੈ ਜੀ?
ਗੁਲਬਾਗ ਸਿੰਘ।
ਜੀ, ਲੱਸੀ ਛਕਣ ਆਏ ਜੋ, ਕਿਸ ਤਰ੍ਹਾਂ ਦਾ? ਤੂੰ ਪਹਿਲਾਂ ਵੀ ਛਕੀ ਹੈ ਜਾਂ ਪਹਿਲੀ ਵਾਰੀ ਆਏ ਹੋ?
ਸਰਦਾਈ, ਸਰਦਾਈ।
ਸਰਦਾਈ ਲੱਸੀ, ਮੈਂਗੋ ਲੱਸੀ।
ਹਾਂ, ਛਕੀ।
ਜ਼ਰੂਰ ਜ਼ਰੂਰ, ਮੈਂ ਚਾਹੁੰਦਾ ਕਿ ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾਈਆਂ ਜਾਣ ਕਿ ਕਿਸ ਤਰ੍ਹਾਂ ਦੀ ਲੱਸੀ ਦਾ ਇਹ ਦਿਖਾਵਟ ਹੈ, ਜ਼ਰੂਰ ਦਿਖਾਈਆਂ ਜਾਣ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਕਿਸ ਤਰ੍ਹਾਂ ਦੀ ਹੈ, ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਠੰਡੀ ਜਿਹੜੀ ਮੈਂਗੋ ਲੱਸੀ ਹੈ ਤੇ ਬਰਫ਼ ਦੇ ਵਿੱਚ ਜਿਹੜੀ ਘੁਲਦੀ ਹੋਈ ਦਿਖਾਈ ਦੇ ਰਹੀ ਹੈ। ਅਲੱਗ ਇੱਕ ਕਨਸੈਪਟ ਹੈ। ਇੱਕ ਗੱਲ ਕਰੀਏ ਤਾਂ ਲੱਸੀਆਂ ਤੇ ਬਹੁਤ ਪੀਤੀਆਂ ਹੋਣਗੀਆਂ, ਮਗਰ ਮੈਂਗੋ ਲੱਸੀ ਜਿਹੜਾ ਜ਼ਾਇਕਾ ਹੈ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆ ਚੁੱਕਿਆ। ਤੇ ਇਹ ਉੱਤੋਂ ਜੇ ਗੱਲ ਕਰੀਏ ਤਾਂ ਗਰਮੀ ਉੱਤੋਂ ਕਹਿਰ ਦੀ ਪੈ ਰਹੀ ਹੈ, ਜਿਹੜਾ 48 ਡਿਗਰੀ ਤੋਂ ਵੱਧ ਜਿਹੜਾ ਤਾਪਮਾਨ ਨੋਟ ਕੀਤਾ ਜਾ ਰਿਹਾ, ਉਸ ਦੇ ਵਿੱਚ ਇਸ ਤਰ੍ਹਾਂ ਦੀ ਲੱਸੀ ਜਿਹੜੀ ਲੋਕਾਂ ਵਾਸਤੇ ਇੱਕ ਵਰਦਾਨ ਦਾ ਰੂਪ ਧਾਰ ਰਹੀ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਪਾ ਰਹੇ ਹੋ।
ਲੋਕ ਇਸ ਤਰ੍ਹਾਂ ਦੀ ਲੱਸੀ ਨੂੰ ਪੀ ਕੇ ਰਾਹਤ ਮਹਿਸੂਸ ਕਰ ਰਹੇ ਨੇ ਕਿ ਇੱਕ ਲੱਸੀ ਦੇ ਵਿੱਚ ਜਦੋਂ ਮੈਂਗੋ ਦਾ ਜਿਹੜਾ ਟੇਸਟ ਆਉਂਦਾ, ਉਹ ਅਲੱਗ ਜਿਹੜਾ ਜ਼ਾਇਕਾ ਜਿਹੜਾ ਕਾਇਮ ਕਰਦਾ ਹੈ। ਅੰਮ੍ਰਿਤਸਰ ਸ਼ਹਿਰ ਵੈਸੇ ਗੱਲ ਕਰੀਏ ਤਾਂ ਸਵਾਦਾਂ ਦਾ ਸ਼ਹਿਰ ਹੈ ਤੇ ਹੁਣ ਇੱਕ ਹੋਰ ਚੀਜ਼ ਜਿਹੜੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆ ਚੁੱਕੀ ਹੈ ਕਿ ਲੱਸੀ ਦੇ ਵਿੱਚ ਜਿਹੜੀ ਇੱਕ ਅਲੱਗ ਚੀਜ਼ ਮੈਂਗੋ ਜਿਹੜਾ ਐਡ ਕੀਤਾ ਗਿਆ ਤੇ ਲੋਕ ਜਦੋਂ ਛਕਦੇ ਨੇ ਤਾਂ ਇੱਕ ਅਲੱਗ ਹੀ ਜ਼ਾਇਕਾ ਜਿਹੜਾ ਮਹਿਸੂਸ ਕਰਦੇ ਨੇ। ਜੀ, ਕਿਸ ਤਰ੍ਹਾਂ ਦਾ ਟੇਸਟ ਲੱਗ ਰਿਹਾ?
ਵਧੀਆ ਵਧੀਆ, ਫਸਟ ਕਲਾਸ।
ਬਿਲਕੁਲ, ਜਿਹੜੇ ਲੋਕਾਂ ਦਾ ਵੀ ਜਿਹੜਾ ਮਨ ਹੈ ਖੁਸ਼ ਹੋ ਰਿਹਾ ਕਿਉਂਕਿ ਇਹ ਅਲੱਗ ਜਿਹੜਾ ਕਨਸੈਪਟ ਹੈ। ਇਸ ਤਰ੍ਹਾਂ ਦੀਆਂ ਚੀਜ਼ਾਂ ਤੁਹਾਡੇ ਰੂਬਰੂ ਕਰਦੇ ਰਵਾਂਗੇ ਤੇ ਜਿਹੜੀ ਗਰਮੀ ਤੋਂ ਰਾਹਤ ਹੈ ਤੁਹਾਨੂੰ ਜ਼ਰੂਰ ਦਿਵਾਉਂਦੇ ਰਵਾਂਗੇ, ਚਾਹੇ ਇਹ ਤਸਵੀਰਾਂ ਦੇ ਵਿੱਚ ਕਿਉਂ ਨਾ ਹੋਣ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, ਦਾ summer news, ਅੰਮ੍ਰਿਤਸਰ।